ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ।
ਜੇਈ ਸਾਹਿਬ ਪਰਸੋਂ ਆਏ ਆ, ਉਹਨਾਂ ਨੂੰ ਸਾਰੀ ਹਾਲਾਤ ਦਿਖਾਈ ਆ। ਉਹ 3 ਦਿਨਾਂ ਤੋਂ ਇਹੀ ਕਹਿ ਰਹੇ ਆ ਕਿ ਕੰਮ ਹੋ ਜਾਏਗਾ, ਹੋ ਜਾਏਗਾ। ਹੁਣ ਅੱਜ ਉਹਨਾਂ ਨੂੰ ਫੋਨ ਮਾਰਦੇ, ਸੁੱਚ ਬੰਦ ਕਰਕੇ ਉਹ ਘਰ ਬਹਿ ਗਏ ਆ।
15 ਵਾਰੀ ਰਖਵਾ ਬੈਠੇ ਆ ਕੰਪਲੇਂਟ, 15 ਵਾਰੀ, ਕੋਈ ਸੁਣਦਾ ਹੀ ਨਹੀਂ ਹੈਗਾ।
ਅੱਛਾ ਜੀ
ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਬਾਹਰ ਸੜਕਾਂ ਤੇ
ਆਹ ਲਓ ਜੀ, 1 ਫੁੱਟ ਪਾਣੀ ਸੜਕ ਦੇ ਉੱਤੇ।
ਭਾਈ, ਸਾਰੇ ਮਹੱਲੇ 'ਚ ਸੀਵਰੇਜ ਬਹੁਤ ਸਮੱਸਿਆ ਆ, ਪਾਣੀ ਗੰਦਾ ਆ ਰਿਹਾ।
ਕੋਈ ਨਹੀਂ
ਅਸੀਂ ਰੋਜ਼ ਕੰਪਲੇਂਟਾਂ ਕਰਦੇ ਆ। ਜੇਈ ਸਾਹਿਬ ਵੀ ਸਾਨੂੰ ਸਵੇਰ ਦੇ ਕਹਿੰਦੇ ਆ ਰਿਹਾ, ਆ ਰਿਹਾ, ਆ ਰਿਹਾ।
ਉਹਨਾਂ ਨੂੰ ਆਉਣਾ, ਉਹਨਾਂ ਨੇ ਅਗਲਾ ਸਾਨੂੰ ਪਿਆ ਕਿ ਪਿੱਛੇ ਤੁਹਾਡਾ ਉੱਥੇ ਅੱਗੇ
ਸਿਰਫ 10 ਮਿੰਟ ਲਈ ਆਇਆ। ਅਸੀਂ ਸਵੇਰ ਦੇ ਇੱਥੇ ਖੜੇ ਆ। ਮੈਂ ਦੂਜੇ ਜ਼ੋਨ ਤੋਂ ਆਪਣੇ ਬੰਦੇ ਪੰਜ ਲੈ ਕੇ ਆਇਆ। ਬੜਾ ਜ਼ੋਰ ਆ, ਸੀਵਰੇਜ ਨਹੀਂ ਖੁੱਲਿਆ।
ਜੇਈ ਘਰ ਜਾ ਕੇ ਸੁੱਚ ਬੰਦ ਕਰਕੇ ਸੋ ਗਿਆ।
ਕਹਿੰਦੇ ਗੱਡੀ ਆ ਰਹੀ ਆ। ਰੋਜ਼ ਹੀ ਸਾਨੂੰ ਟੋਪੀ ਪਾ ਜਾਂਦੇ, ਅੱਜ ਆ ਰਹੇ, ਕੱਲ੍ਹ ਆ ਰਹੇ, ਪਰਸੋਂ ਆ ਰਹੇ।
ਕੀ ਹੋ ਗਿਆ ਯਾਰ?
ਗੱਡੀ ਸਾਨੂੰ ਦੇ ਨਹੀਂ ਰਹੇ। ਜਿੱਥੋਂ ਅਸੀਂ ਮੇਨ ਕਹਿ ਰਹੇ ਉੱਥੇ ਗੱਡੀ ਲਾਈ ਜਾਵੇ, ਉੱਥੇ ਗੱਡੀ ਨਹੀਂ ਲਵਾ ਰਹੇ। ਇਸ ਕਰਕੇ ਮਹੱਲਾ ਅੱਧੇ ਬਸ਼ੀਲਪੁਰ ਦੇ ਵਿੱਚ ਕਈਆਂ ਦੇ ਘਰਾਂ ਦੇ ਵਿੱਚ ਘਾਹ ਜੰਮ ਪਿਆ, ਇੰਨਾ ਇੰਨਾ ਪਾਣੀ ਹੋਇਆ ਪਿਆ, ਗੰਦਾ ਪਾਣੀ ਨੂੰ ਮਜਬੂਰ ਹੋਏ ਲੋਕੀ। ਇਸ ਕਰਕੇ ਅਸੀਂ ਕਾਰਪੋਰੇਸ਼ਨ ਨੂੰ ਬੇਨਤੀ ਕਰਦੇ ਆ ਵੀ ਇਹਦਾ ਸੀਵਰੇਜ ਜਲਦੀ ਜਲਦੀ ਖੋਲ੍ਹਿਆ ਜਾਵੇ ਤੇ ਮਹੱਲੇ ਦੀ ਸਮੱਸਿਆ ਹੱਲ ਕੀਤੀ ਜਾਵੇ।
ਕੋਈ ਸੁਣਵਾਈ ਨਹੀਂ ਹੋ ਰਹੀ ਇਸ ਇਲਾਕੇ ਦੀ। 1.5 ਸਾਲ ਹੋ ਗਏ ਇੱਥੇ ਇਹੀ ਪ੍ਰੋਬਲਮ ਚੱਲਦੀ ਪਈ।
ਸਰ, ਸਵੇਰੇ 11 ਵਜੇ ਤੁਸੀਂ ਨਾਲ ਖੜੇ, ਮੈਂ ਦੇਖ ਰਿਹਾ ਜੀ ਸਵੇਰ ਦੇ 11 ਵਜੇ।
ਆਏ ਸਵੇਰੇ 11 ਵਜੇ ਦੇ ਸਾਡੇ ਕੌਂਸਲਰ ਸਾਹਿਬ ਵੀ ਨਾਲ ਖੜੇ ਆ, ਉਹ ਆ ਕੇ ਖੜੇ, ਉਹਨਾਂ ਨੂੰ ਕਿਹਾ ਜਾ ਰਿਹਾ ਗੱਡੀ ਆ ਰਹੀ, ਆ ਰਹੀ ਹੈ। ਸ਼ਾਮ ਦੇ 5 ਵੱਜ ਗਏ, ਕੋਈ ਗੱਡੀ ਨਹੀਂ ਆਈ, ਕੋਈ ਮਤਲਬ ਸੁਣਵਾਈ ਨਹੀਂ ਹੋ ਰਹੀ ਹੈਗੀ।
ਤੇ ਸਰ, ਜੇ ਕੱਲ ਨੂੰ ਤੁਹਾਡੀ ਅੱਜ ਨਹੀਂ ਕੁਝ ਹੱਲ ਹੈ, ਕੱਲ ਕੀ?
ਪਰ ਇੱਥੇ ਮਹੱਲੇ ਦੇ ਬੰਦੇ ਬਿਮਾਰ ਹੋਣੇ ਸ਼ੁਰੂ ਹੋ ਗਏ ਆ, ਗੰਦਾ ਪਾਣੀ ਆ ਰਿਹਾ, ਲੋਕਾਂ ਦੇ ਪੇਟ ਖਰਾਬ ਹੋਣੇ ਸ਼ੁਰੂ ਹੋਏ। ਕੱਲ੍ਹ ਨੂੰ ਕੁਝ ਹੋ ਗਿਆ, ਉਹਦੀ ਕਾਰਪੋਰੇਸ਼ਨ ਜ਼ਿੰਮੇਵਾਰ ਆ।
ਜੇ
ਸਰ, ਜੇ ਮੰਨ ਲਓ ਨਹੀਂ ਹੱਲ ਹੁੰਦਾ, ਕੱਲ ਕੀ ਹੈ ਜੀ?
ਕੱਲ੍ਹ ਮੇਅਰ ਸਾਹਿਬ ਕੋਲ ਜਾਵਾਂਗੇ। ਜੇ ਮੇਅਰ ਸਾਹਿਬ ਸਾਡੀ ਗੱਲ ਨਹੀਂ ਸੁਣੂਗੇ, ਆਪਣਾ ਮੇਅਰ ਸਾਹਿਬ ਵਧੀਆ ਬੰਦਾ, ਜੇ ਨਹੀਂ ਗੱਲ ਸੁਣੂਗੇ, ਅਸੀਂ ਉਹਨਾਂ ਕੋਲ ਧਰਨਾ ਮਾਰਾਂਗੇ ਜਾ ਕੇ, ਉਹਨਾਂ ਦਾ ਪਿੱਟ ਸਿਆਪਾ ਕਾਰਪੋਰੇਸ਼ਨ ਦਾ ਕਰਾਂਗੇ ਬਹਿ ਕੇ ਅਸੀਂ ਉੱਥੇ। ਸਾਡੇ ਮਹੱਲੇ ਦੀ ਸਮੱਸਿਆ ਹੱਲ ਕੀਤੀ ਜਾਵੇ। ਲੇਡੀਜ਼ ਨੂੰ ਬੁਲਾ ਲਓ।
ਇਹ ਸੁਣਨੀ ਪੈਣੀ ਹੈ। ਇਹ ਪਾਈਪ ਪਾਓ
ਹਾਂਜੀ, ਬੋਲੋ।
ਤਾਈ, ਕਿੰਨਾ ਚਿਰ ਹੋ ਗਿਆ ਤੁਹਾਡੇ ਇੱਥੇ ਮੁਹੱਲੇ ਜਿਹੜੀ ਗੰਦੇ ਪਾਣੀ ਦੀ ਸਮੱਸਿਆ
ਤੁਸੀਂ ਵੱਡੇ ਵੱਡੇ।
1.5 ਸਾਲ ਹੋ ਗਏ।
ਨੂੰ?
ਮਹੀਨਾ 1.5 ਸਾਲ ਹੋ ਗਿਆ ਪੂਰਾ, 1.5 ਸਾਲ ਇਹੀ ਕੰਮ ਹੁੰਦਾ ਪਿਆ ਹੈਂ।
ਬੋਲੋ, ਬੋਲੋ, ਬੋਲੋ।
ਤੇ ਅਸੀਂ ਇਹੀ ਕਹਿੰਦੇ ਆ ਵੀ ਤੁਸੀਂ ਪਾਈਪਾਂ ਵੱਡੀਆਂ ਪਾ ਦਿਓ ਤੇ ਤਾਂ ਹੀ ਇਹ ਕੰਮ ਹੋਣੇ ਆ, ਨਹੀਂ ਤਾਂ ਰੋਜ਼ ਹੀ ਰੋਜ਼ ਇਹੀ ਕੰਮ ਹੋਣਾ।
ਸਰਦਾਰ ਜੀ, ਕਿੰਨੀ ਵਾਰ ਜਾ ਕੇ ਕੰਪਲੇਂਟ, ਬੋਲੋ ਹੁਣ ਦੱਸੋ, ਕਿੰਨੀ ਵਾਰ ਜਾ ਕੇ ਕੰਪਲੇਂਟ ਲਿਖਾ ਚੁੱਕੇ ਕੋਈ?
ਕਿੰਨੀ ਵਾਰੀ ਕੰਪਲੇਂਟ ਲਿਖਾਈ ਜੀ?
ਕਿੰਨਾ 15 ਵਾਰੀ ਰਖਵਾ ਬੈਠੇ ਆ ਕੰਪਲੇਂਟ, 15 ਵਾਰੀ, ਕੋਈ ਸੁਣਦਾ ਹੀ ਨਹੀਂ ਹੈਗਾ।
ਅੱਛਾ ਜੀ,
ਸਰਦਾਰ ਜੀ ਵੀ ਬਿਮਾਰ ਪੈ ਗਏ। ਸਰਦਾਰ ਜੀ ਵੀ ਬਿਮਾਰ ਪੈ ਗਏ ਵਿਚਾਰੇ।
ਸਾਡੇ ਨਾਲ ਗਗਨਦੀਪ ਰਹੂਜਾ ਜੀ। ਸਰ, ਕੀ ਕਹਿਣਾ ਚਾਹੋਗੇ ਜੀ ਮੁਹੱਲੇ ਦੇ ਹਾਲਾਤਾਂ ਬਾਰੇ?
ਅਸੀਂ ਇਹ ਕਹਿਣਾ ਚਾਹਾਂਗੇ ਜੀ, ਜੇ ਕੱਲ ਤੱਕ ਸਾਡੀ ਸੁਣਵਾਈ ਨਾ ਹੋਈ, ਮੇਅਰ ਆਫਿਸ ਪੂਰਾ ਮਹੱਲਾ ਜਾ ਕੇ ਅਸੀਂ ਧਰਨਾ ਦੇਵਾਂਗੇ, ਕਿਉਂਕਿ ਸਾਰਾ ਮਹੱਲਾ ਇਸ ਵੇਲੇ ਬਹੁਤ ਪਰੇਸ਼ਾਨ ਹੈ। ਸਾਰੀ ਗੰਦਾ ਪਾਣੀ ਪੀ ਰਹੇ ਹੈ, ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਹੋਇਆ। ਇੱਕ ਇੱਕ ਫੁੱਟ ਕਾਈ ਜੰਮ ਚੁੱਕੀ ਹੈ ਸਾਡੇ ਘਰਾਂ ਦੇ ਬਾਹਰ। ਆਪਣੇ ਘਰ ਜਾਣ ਲਈ ਸਾਨੂੰ ਹੁਣ ਲੋਕੀ ਤਾਂ ਕਹਿੰਦੇ ਉੱਥੇ ਬਾਹਰ ਬਾੜ ਆਈ ਹੈ, ਸਾਡੇ ਬਸ਼ੀਰਪੁਰੇ ਦੇ ਵਿੱਚ ਬਾੜ ਆ ਗਈ ਹੈ ਗੰਦੇ ਪਾਣੀ ਦੀ। ਆ ਕੇ ਦੇਖ ਲਓ, ਸਾਨੂੰ ਚੱਪੂ ਇੱਥੇ ਚਲਾਉਣੇ ਪੈਣਗੇ। ਅੱਜ ਸਵੇਰੇ ਟਰੈਕਟਰ ਲਾ ਕੇ ਪਾਣੀ ਕੱਢਿਆ, ਹੁਣ ਦੇਖ ਲਓ 2 ਘੰਟੇ ਬਾਅਦ ਦੁਬਾਰਾ ਸੀਵਰ ਭਰ ਕੇ ਪਾਣੀ ਨਿਕਲਣਾ, ਦੁਬਾਰਾ ਚੈਂਬਰਾਂ ਦੇ ਵਿੱਚੋਂ ਬਾਹਰ ਸ਼ੁਰੂ ਹੋ ਚੁੱਕਾ ਵਾ। ਮੇਨ ਰੋਡ ਸਾਰੀ ਜਾਮ ਹੈ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਹੀ। ਪਿਛਲੇ 1 ਮਹੀਨੇ ਤੋਂ ਕੰਪਲੇਂਟਾਂ ਦਿੰਦਿਆਂ ਨੂੰ ਹੋ ਗਿਆ, 1 ਮਹੀਨੇ ਤੋਂ ਕੰਪਲੇਂਟਾਂ ਦੇ ਰਹੇ।
ਟਰੈਕਟਰ ਲਾ ਕੇ ਪਾਣੀ ਕੱਢ ਦਿੱਤਾ ਆ, ਸ਼ਾਮ ਨੂੰ ਫੇਰ ਜਦੋਂ ਟੂਟੀਆਂ ਚੱਲਣੀਆਂ ਫੇਰ ਪਾਣੀ ਭਰ ਜਾਣਾ ਆ। ਕੋਈ ਸਮੱਸਿਆ ਦਾ ਪੱਕਾ ਹੱਲ ਨਹੀਂ ਕਰਦੇ ਪਏ, ਬਸ ਥੋੜਾ ਬਹੁਤਾ ਕਰਕੇ ਚੱਲ ਜਾਂਦੇ ਆ। ਪੱਕਾ ਸਾਡਾ ਸਮੱਸਿਆ ਦਾ ਹੱਲ ਕੀਤਾ ਜਾਵੇ।
ਆਹ ਲਓ ਜੀ, 1 ਫੁੱਟ ਪਾਣੀ ਸੜਕ ਦੇ ਉੱਤੇ।
ਭਾਈ ਨਾਲ।
ਭਾਜੀ, ਇਹ ਨਰਕ ਦੀ ਜ਼ਿੰਦਗੀ ਜੀਂਦੇ ਪਏ, ਘਰ ਦੇ ਅੰਦਰ ਨਹੀਂ ਸੌਂ ਸਕਦੇ।
ਬਿਮਾਰ ਪਏ ਵਿਚਾਰੇ ਤੇਰੇ ਭਾਰੀ।
ਆ ਦੇਖੋ ਇੱਧਰ ਦੇਖੋ ਜੀ, ਹੱਥ ਖੜੇ ਕਰ ਲਓ ਜੀ।
ਗੰਦਾ ਪਾਣੀ।
ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।